Good morning, good morning. ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੈ ਜੀ ਪੌਣੇ ਸੱਤ ਦਾ। ਮੈਂ ਆਖਿਆ ਨਾ ਬਲੌਗ ਬਣਾਉਣਾ ਚਾਹੀਦਾ। ਕੱਲ ਨਾ ਰਾਤ ਕਰੀ ਆ ਨਾ ਤੂੰ ਅੱਧੀ ਰਾਤ ਤੱਕ ਕੱਪੜੇ ਧੋਈ ਜਾਂਦੀ ਆ। ਤੇ ਹੁਣ ਦੇਖੋ ਬਈ ਜੇ ਆਕਰ ਆਪਾਂ ਨੂੰ ਛੁੱਟੀ ਆ ਹਨਾ, ਤੇ ਬਸ ਉਹਨੂੰ ਤਾਂ ਨਹੀਂ ਛੁੱਟੀ ਨਾ, ਤੇ ਚਲੋ ਆਪਾਂ ਮੰਨਦੇ ਆਪਾਂ ਚੱਲ ਜੇ ਸਾਢੇ ਪੰਜ ਉੱਠਦੇ ਆਪਾਂ ਛੇ ਵਜੇ ਉੱਠ ਸਕਦੇ ਆ। ਦੇਖੋ ਪੌਣੇ ਸੱਤ ਹੋ ਗਏ ਤੇ ਹੁਣ ਵਿਚਾਰੇ ਪਸ਼ੂ ਨੂੰ ਬੰਨਿਆ ਮੈਂ ਇੱਕ ਦੀ ਤਾਂ
ਮੇਰੀ ਗੱਲ ਸੁਣ ਜੀ, ਮੇਰੀ ਗੱਲ ਇਹ ਹੁਣ ਤੂੰ ਮਸਕੇ ਨਾਲ ਆਇਆ ਹੋਇਆ।
ਕੋਈ ਮਸਕੇ ਨਹੀਂ ਹੈਗੇ ਗੇ। ਪੌਣੇ ਸੱਤ ਹੈਗੇ ਕਿ ਨਹੀਂ ਹੈਗੇ?
ਮੇਰੀ ਗੱਲ ਮੇਰੀ ਗੱਲ ਸੁਣ ਲਾ,
ਛੇ ਸੰਤਾਲੀ ਹੋ ਗਏ। ਉਧਰ ਦੇਖੋ ਸਬੂਤ ਵਿਚਾਰੀਆਂ ਜਿਹੜੀਆਂ ਚੀਕਾਂ ਮਾਰ ਰਹੀਆਂ।
ਮੇਰੀ ਗੱਲ ਸੁਣ ਲਾ, ਮੈਂ ਇਸ ਗੱਲ ਦਾ ਮਾਰਾ ਇਹਨਾਂ ਨੂੰ ਇੱਥੇ ਪੱਠੇ ਘੱਟ ਪਾਏ ਆ, ਰਾਤ ਉੱਥੇ ਪੱਠੇ ਜ਼ਿਆਦੇ ਪਾਏ ਸੀ, ਮੈਂ ਸੁਬਾਹ ਲੇਟ ਕੱਢਿਆ ਕਰੂੰ।
ਚੱਲ ਫਿਰ ਧਾਰਾਂ ਤਾਂ ਕੱਢਣ ਦਾ ਟਾਈਮ ਹੈ ਕਿ ਨਹੀਂ?
ਉਹ ਕੋਈ ਨਹੀਂ, ਦਸ ਮਿੰਟ ਲੇਟ ਕੱਢ ਲਾਂਗੇ।
ਦਸ ਮਿੰਟ ਨਹੀਂ, ਪੂਰਾ ਪੌਣਾ ਘੰਟਾ।
ਛੁੱਟੀ ਦਾ ਲਾਲਚ ਹੁੰਦਾ ਵੀ ਦਸ ਮਿੰਟ ਸੌ ਲਿਆ ਕਰਾਂਗੇ।
ਹੂੰ, ਸੋਡੀਆਂ ਨਹੀਂ ਓਏ ਨੀਂਦਾਂ ਪੂਰੀਆਂ ਹੁੰਦੀਆਂ ਗੀਆਂ।
ਆਹ
ਮੈਂ ਧਾਰ ਕੱਢ ਕੇ ਲੈ ਗਈ ਹੈ। ਆ ਟਿੱਡੀ, ਮੇਰੀ ਗੱਲ ਸੁਣਿਓ, ਜਦੋਂ ਮੈਂ ਧਾਰ ਕੱਢ ਕੇ ਲੈ ਗਈ ਹੈ ਤੇ ਬੱਚੇ ਜਿਵੇਂ ਜਵਾਕ ਵਾਂਗੂ ਝਾਤੀ ਕਰਦੀ ਹੁੰਦੀ ਹੈ, ਇੱਥੋਂ ਦੀ ਪੱਲੀ ਪਾਸੇ ਕਰਕੇ ਤੇ ਮੂੰਹ ਬਾਹਰ ਕੱਢ ਕੇ ਮੇਰੇ ਕੋਲ ਝਾਕੀ ਜਾਵੇ ਵੀ ਆਉਂਦੀ ਹੈ ਨਹੀਂ ਆਉਂਦੀ ਹੈ ਕਿ ਨਹੀਂ ਬੋਟਲ ਲੈ ਕੇ। ਹੈਲੋ ਪਰੀ, ਟਿੱਡੀ ਟਿੱਡੀ ਭਾਗੀ ਤੇਰੀ, ਟਿੱਡੀ ਭਾਗੀ ਤੇਰੀ, ਖਰਗੋਸ਼ ਜਾ। ਤੁਹਾਡੀ ਗਾਈ ਤੁਹਾਡੇ ਕੰਨੀ ਅੱਖਾਂ ਕੱਢੀ ਜਾਂਦੀ ਹੈ ਵੀ ਮੇਰਾ ਮਾਲਕ ਅਜੇ ਪਹੁੰਚਿਆ ਨਹੀਂ। ਮੈਂ ਆਪਦੀ ਗਾਂ ਨੂੰ ਪੱਠੇ ਪਾਤੇ, ਟੋਕਰਾ ਭਰਿਆ ਉਹਦਾ ਵਿੱਚ, ਚੱਲ ਸਿੱਟੇ ਹੀ। ਮੈਂ ਇਹਨਾਂ ਨੂੰ ਹੱਸਿਆ ਦੀ ਸੀ, ਮੈਂ ਕਿਹਾ ਚੱਲ ਨਾਲੇ ਅੱਜ ਤਾਂ ਘਰੇ ਆ ਹੁਣ ਤੇ ਬਲੌਗ ਦੀ ਸਟਾਰਟਿੰਗ ਕਰਦੇ ਆ, ਨਹੀਂ ਤਾਂ ਡੇਲੀ ਹੀ ਸ਼ਾਮ ਨੂੰ ਸਟਾਰਟਿੰਗ ਕੀਤੀ ਜਾਂਦੀ ਆ। ਆਹ ਦੇਖੋ, ਜਿੱਦੇ ਤਾਂ ਮੈਂ ਸਕੂਲ ਜਾਣਾ ਹੁੰਦਾ ਨਾ, ਇੰਨਾ ਮਿੰਨਤਾਂ ਨਾਲ ਉਠਾਉਣੀ ਆ, ਤੇ ਅੱਜ ਦੇਖੋ, ਅੱਜ ਟਾਈਮ ਨਾਲ ਹੀ ਉੱਠ ਕੇ ਤੇ ਆ ਗਈ, ਬੁਰਸ਼ ਕਰਨ ਖੜੀ ਆ।
ਅੱਗੇ ਆ
ਹੈਂ, ਹਾਂ, ਅੱਗੇ ਉੱਠਣਾ ਨਹੀਂਗਾ।
ਤੇ ਸਾਨੂੰ ਸਾਨੂੰ ਯਾਰ ਕਾਹਤੋਂ ਉਠਾਉਂਦੇ ਹੋ?
ਹਜੇ ਹੋਰ ਹੁਣ ਕਿੰਨਾ ਕੁ ਦੇਰ ਤੱਕ ਪੈਣਾਗਾ?
ਮੈਂ ਰਾਤ ਮੈਚ ਵੇਖੀ ਗਿਆ,
ਹਾਂ, ਬਾਰਾਂ ਵਜੇ ਤੱਕ ਮੈਚ ਦੇਖੀ ਗਏ ਹੋ ਤੁਸੀਂ। ਆਹ ਦੇਖੀ ਸੜੀ ਜੀ ਬੜਾ ਲਿਬੜਦੀ ਐ।
ਰਾਤ ਜਿੱਤ ਗਏ, ਰਾਤ ਜਿੱਤ ਗਏ ਦੋਦਾ ਫਾਸਟ।
ਦੁੱਧ ਫਾਸਟ ਹੀ ਹੁੰਦਾ।
ਰਾਤ ਦਾ ਫਾਸਟ।
ਓਏ ਆ ਗਈ, ਆ ਗਈ, ਆ ਗਈ। ਚਾਹ ਹਜੇ ਮੈਂ ਵੀ ਨਹੀਂ ਪੀਤੀ, ਬਲੌਗ ਸਟਾਰਟਿੰਗ ਕਰਤੀ, ਸਾਰੇ ਵਿਹੜੇ ਦੀ ਜਿਹੜੀ ਮੈਂ ਸਾਫ ਸਫਾਈ ਕਰਤੀ, ਉਧਰੋਂ ਸਾਫ ਸਫਾਈ ਕਰ ਲਈ, ਚਾਹ ਨਹੀਂ ਪੀਤੀ। ਅਸੀਂ ਬਿਨ ਚਾਹ ਤੋਂ ਹੀ ਕੰਮ ਕਰਦੇ ਆਂ ਬਾਬਾ ਸਾਰੇ, ਫੇਰ ਫ੍ਰੀ ਹੋ ਕੇ।
ਤੂੰ ਐਂ ਕਰ ਹੁਣ ਤੇਰਾ ਦਵਾ ਦਾ ਨਾ ਫਰਾਕਾਂ ਨੇ ਆਪਾਂ ਅਖਬਾਰ ਨੂੰ ਕੱਢਿਆ ਪਈਆਂ, ਚੱਕ ਪਾ ਦੇ ਤੇ ਅਮ, ਵੀ ਆਪਾਂ ਇਕੱਠੇ
ਹਾਂ ਹਾਂ, ਆ ਦੇਖੀ ਕੀ ਜਲੂਸ ਕੱਢਿਆ ਨੇ ਆਪਦਾ ਇਹਨੇ ਲਿਬੜੀ ਕੇ।
ਕਿਹਨੇ ਇਹਦਾ ਹੀ ਕੱਢਦੇ, ਨਾਲੇ ਆਪਾਂ ਦਵਾ ਦਵਾ ਕੱਢ ਲਗੇ ਧਾਰਾਂ, ਪਾਣੀ ਪਾ ਲਿਆ ਬਾਲਟੀਆਂ 'ਚ, ਫੇਰ ਆਪਾਂ ਇਕੱਠੇ ਹੀ ਚਾਹ ਪੀਵਾਂਗੇ ਸਾਰੇ।
ਹੋਰ ਸੱਚ ਮੈਂ ਹਜੇ ਦੀ ਧਾਰ ਕੱਢਣੀ ਆ। ਚਾਹ ਤਾਂ ਪੀ ਲਾਂਗੇ। ਚਲ ਮੈਂ ਚਾਹ ਘੱਟ ਤੇ ਕਰਕੇ ਰੱਖਿਆ ਹੋਣੀ ਆ, ਧਾਰ ਕੱਢ ਕੇ ਲੈ ਜੰਨੀ ਆ, ਨਾਲੇ ਖੁਰਾਕਾਂ ਸਟਾ ਦਿੰਨੀ ਆ।
ਲਓ ਜੀ, ਬੱਚੇ ਆਪਣੀ ਕਰਨ ਲੱਗ ਗਏ ਸਟੱਡੀ ਤੇ ਆਪਾਂ ਰੈਡੀ ਸ਼ੈਡੀ ਹੋ ਗਏ, ਆਪਾਂ ਚੱਲੇ ਹੁਣ। ਤੇ ਫਿਰ ਆ ਕੇ ਆਪਾਂ ਅੱਜ ਦੇਣ ਜਾਣੇ ਆ ਸੂਟ ਵਰਕ ਕਰਨਾ, ਇੱਕ ਦੋ ਤਿੰਨ ਸੂਟ ਵਰਕ ਕਰਨੇ ਦੇ ਕੇ ਆਉਣੇ ਆ ਤੇ ਫਿਰ ਆ ਕੇ ਆਪਾਂ ਵਲੌਗ ਨੂੰ ਕੰਟੀਨਿਊ ਕਰਾਂਗੇ।
ਮੈਂ ਸੂਈਆਂ ਲਾ
ਹੁਣ ਆਪਾਂ ਚੱਲੇ, ਲੇਟ ਹੋ ਰਹੇ ਆ, ਨੌ ਵੱਜ ਗਏ। ਹਾਂਜੀ, ਆ ਦੇਖੋ ਜੀ, ਸਾਗ ਵਗੈਰਾ ਮੈਂ ਧੋ ਕੇ ਰੱਖਤਾ, ਅੱਜ ਸਾਗ ਦੀ ਵਾਰੀ ਆ ਗਈ।
ਵੀ ਬਾਜੂ ਹੋਈ।
ਲਓ ਜੀ, ਆਪਾਂ ਘਰੇ ਆ ਗਏ ਸੀਗੇ ਤੇ ਹੁਣ ਆਪਾਂ ਚੱਲੇ ਆ ਆਹ ਵਾਲੇ ਸੂਟ ਹੈ ਜਿਹੜੇ ਵਰਕ ਕਰਨਾ। ਇਹ ਹੈਗਾ, ਇਹ ਵੀ ਜਾਰਜੱਟ ਦਾ ਸੂਟ ਹੈ ਤੇ ਇਹ ਵੀ ਇਹ ਵਾਲੇ ਸੂਟ ਹੈ। ਹੁਣ ਅਸੀਂ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ। ਆਹ ਵਾਲਾ ਤਾਂ ਆਪਾਂ ਸੇਲ ਹੀ ਕਰਨਾ, ਬਹੁਤ ਸੋਹਣਾ, ਜਿਹੜੀ ਵਰਕ ਕਰਨੀ ਦੇ ਕੇ ਉਹਨੇ ਫਿਰ ਦਿਖਾਵਾਂਗੇ। ਤੇ ਆ ਜਿਹੜੇ ਆਪਣੇ ਬਰਬਰੀ ਦੇ ਦੁਪੱਟੇ ਸੀਗੇ, ਦੋ ਦੁਪੱਟੇ ਵੀ ਆਪਣੇ ਸੇਲ ਹੋ ਗਏ ਹਨਾ।
ਯੈਸ।
ਤੇ ਚੱਲ ਗਗਨ, ਤੇਰਾ ਸੂਟ ਦਿਖਾਈ ਮੈਨੂੰ ਜਿਹੜਾ ਤੂੰ ਵਰਕ ਕਰਾਉਣਾ।
ਹਾਂ ਪੁੱਤ, ਮੈਨੂੰ ਪਾਣੀ ਦਾ ਗਲਾਸ ਲੈ ਕੇ ਦੇ ਇੱਕ ਵੱਡਾ, ਨਾਲੇ ਅੰਕਲ ਨੂੰ ਪਾਣੀ ਪਿਆ ਤਾ,
ਨਹੀਂ ਪਿਆ ਨਹੀਂ, ਜਾ ਪੁੱਤ ਫੜਾ ਕੇ ਆ।
ਨਾਲੇ ਉਹਨਾਂ ਨੂੰ ਪਾਣੀ ਪਿਆ। ਦੋ ਗਲਾਸ ਪਾਣੀ ਦੇ ਭਰ ਕੇ ਲਿਆ ਵੱਡੇ ਮੇਜ਼ ਧਰ ਲੈ।
ਆਹ ਦੁਪੱਟੇ ਬਹੁਤ ਸੋਹਣੇ ਸੀ ਤੇ ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਵੀ ਹੈ ਵੀ ਸਾਨੂੰ ਵੀ ਇਹ ਵਾਲੇ ਜਿਹੜੇ ਦੁਪੱਟੇ ਮੰਗਾਏ, ਤੇ ਹੁਣ ਆਪਾਂ ਇਹ ਵਾਲੇ ਦੁਪੱਟੇ ਹੋਰ ਲੈ ਕੇ ਆਵਾਂਗੇ ਆਪਾਂ।
ਉਹ ਤਾਂ ਪਰਸ ਬਾਹਰ ਰੱਖੀ ਮੈਂ ਆ ਮੰਜੇ ਤੇ ਪਿਆ, ਚੱਕ ਲੈ ਕੇ ਪੁੱਤ ਪਲੀਜ਼, ਲੈ ਕੇ ਚੱਲ ਤੂੰ ਪਾਣੀ ਲੈ।
ਪਾਣੀ ਲਿਆ ਗਲਾਸ। ਆ ਰਹਿ ਗਏ, ਇਹ ਹੈਗੇ ਟੈਬੀ ਸਿਲਕ ਦੇ, ਇੱਕ ਹੀ ਰਹਿ ਗਿਆ ਜੀ। ਆਹ ਵਾਲਾ ਜਿਹੜੇ ਆਹ ਵਾਲੀ ਵੀ ਜਿਹੜੀ ਜਾਰਜੱਟ ਹੈਗੀ, ਇਹ ਬਹੁਤ ਹੀ ਜ਼ਿਆਦਾ, ਇਹ ਵਾਲਾ ਨਿਊ ਸਟਾਫ ਆਇਆ ਡੱਬੀਆਂ ਵਾਲਾ। ਜੇਕਰ ਇਹ ਵੀ ਕਿਸੇ ਭੈਣ ਨੇ ਮੰਗਵਾਉਣਾ ਹਨਾ ਤਾਂ ਤੁਸੀਂ ਦੱਸ ਸਕਦੇ ਹੋ। ਆਪਾਂ ਇੰਸਟਾ ਤੇ ਨਾ ਆਪਣਾ ਆਪਦਾ ਨੰਬਰ ਉਹ ਕਰ ਦਾਂਗੇ। ਅੱਜ ਭੈਣਾਂ ਦੇ ਮੈਸੇਜ ਆਏ ਪਏ ਸੀ ਕਿ ਆਰਡਰ ਕਿਵੇਂ ਕਰੀਏ, ਤੇ ਆਪਾਂ ਆਪਣਾ ਨੰਬਰ ਦੇ ਦਾਂਗੇ, ਫਿਰ ਤੁਸੀਂ ਉਸ ਨੰਬਰ ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਜਿਹੜਾ ਆਹ ਕਲਰ ਵੀ ਇੰਨਾ ਕੁ ਜ਼ਿਆਦਾ ਸੋਹਣਾ ਤੇ ਸਟਾਫ ਹੈ ਜਿਹੜਾ ਇਹ ਵੀ ਬਹੁਤ ਜ਼ਿਆਦਾ ਸੋਹਣਾ। ਆਹ ਵਾਲਾ ਜਿਹੜਾ ਪਿਓਰ,
ਵਿਸਕੋਸ ਜੋਰਟ
ਹਾਂ, ਵਿਸਕੋਸ ਜਾਰਜੱਟ ਹੈ ਇਹ, ਇਹ ਵਾਲਾ ਕਲਰ। ਇਹ ਤੇ ਅਸੀਂ ਵਰਕ ਕਰਨਾ ਦੇ ਕੇ ਆਉਣੇ, ਤਿਆਰ ਕਰਾ ਕੇ ਫਿਰ ਉਹ ਕਰਾਂਗੇ।
ਆ ਦਿਖਾ ਦੂੰਗੀ ਕੋਈ ਥੋੜਾ ਜਿਹਾ।
ਹਾਂ, ਇਹ ਲੈ ਜਾਓ ਤੁਸੀਂ। ਲਓ ਜੀ, ਟਾਈਮ ਹੋ ਗਿਆ ਚਾਰ ਦਾ ਤੇ ਆਪਾਂ ਅੱਜ ਭੈਣ ਕੋਲੇ ਸੂਟ ਵਰਕ ਕਰਨ ਦੇਣ ਗਏ ਸੀ ਹਨਾ। ਉੱਥੇ ਵੀ ਅਸੀਂ ਇੰਨਾ ਕੁ ਜ਼ਿਆਦਾ ਬਿਜੀ ਸੀ ਹਨਾ ਵੀ ਸਾਥੋਂ ਅਸੀਂ ਬਸ ਜਾਣੀ ਕਿ ਡਿਜ਼ਾਈਨ ਵਗੈਰਾ ਸਿਲੈਕਟ ਕਰਨਾ ਚਾਹੁੰਦੇ ਵੀ ਜਿਸੇ ਇੱਕ ਉੱਥੇ ਰੇਂਜ ਨਹੀਂ ਆਈ ਤੇ ਸਾਡੇ ਤੋਂ ਨਾ ਉੱਥੇ ਵੀ ਨਹੀਂ ਬਲੌਗ ਬਣਿਆ। ਆ ਕੇ ਬਸ ਹੁਣ ਚਾਹ ਪਾਣੀ ਬਣਾ ਕੇ ਸਾਰਿਆਂ ਨੂੰ ਚਾਹ ਪਾਣੀ ਦਿੱਤਾ ਪਿਆ ਤੇ ਹੁਣ ਆਪਾਂ ਫਿਰ ਮੰਮੀ ਵਰਗੇ ਨੇ ਧਰਨਾ ਸੀਗਾ ਸਾਗ, ਮੰਮੀ ਵਰਗੇ ਚਲੇ ਗਏ ਆ ਦੀਦੀ ਕੋਲੇ, ਵੱਡੀ ਦੀਦੀ ਦਾ ਪਤਾ ਲੈਣ, ਉਹਨਾਂ ਦਾ ਆਪਰੇਟ ਹੋਇਆ। ਬਸ ਫਿਰ ਹੁਣ ਤਾਂ ਕਰਕੇ ਮਸ਼ੀਨ ਤੇ ਪਹਿਲਾਂ ਮੈਂ ਇਹ ਸੋਚਿਆ ਸੀਗਾ ਕਾਹਦੇ ਤੇ ਚੀਰਦੇ ਹੁੰਦੇ
ਹੂੰ ਉਹ ਲਿਆ ਚੀਰਾਂਗੇ ਕਾਤੇ ਇੱਥੇ ਕੋਈ ਉਹ ਲਿਆ ਚੁੰਨੀ ਲਿਆ ਕੋਈ।
ਚੁੰਨੀ।
ਹਾਂ, ਆਪਾਂ ਪਹਿਲੀ ਵਾਰੀ ਐਕਸਪੀਰੀਅੰਸ ਕਰ ਰਹੇ ਹਾਂ, ਐਕਸਪੈਰੀਮੈਂਟ।
ਹਾਂ, ਫਸਟ ਟਾਈਮ ਹੈ ਜਿਹੜਾ ਮੈਂ ਵੀ ਸਾਗ, ਹਾਂ ਮੈਂ ਇਹਨਾਂ ਨੂੰ ਕਿਹਾ ਤੁਸੀਂ ਲੱਗ ਜਾਓ ਨਾਲ ਹਨਾ, ਤੇ ਵੀ ਹਾਂ ਸਾਗ ਇਹਦੇ ਨਾਲ ਕੱਟੀ ਜਾਵਾਂਗੇ ਤੇ ਬਸ ਇੱਥੇ ਫਿਰ ਮੈਂ ਪਾਈ ਜਾਊਂਗੀ ਇਹਦੇ 'ਚ ਪਤੀਲੇ ਦੇ ਵਿੱਚ। ਫਿਰ ਮੈਂ ਕਿਹਾ ਹੁਣ ਤੜਕੇ ਦਾ ਧੋਤਾ ਪਿਆ ਨਹੀਂ, ਕੱਲ੍ਹ ਤੱਕ ਫੇਰ ਇਹਨੇ ਬਿਆ ਜਿਹਾ ਹੋ ਜਾਣਾ ਗਾ, ਕੰਮ ਨਿਬੜੂਗਾ ਪਰੇ।
ਇਹ ਜਮਾ ਹੋ ਜਾਂਦਾ। ਚੁੰਨੀ ਵਿਛਾ ਦਿੱਤੀ ਲੈ, ਮੈਂ ਵਿਛਾਵਾਂ।
ਚੁੰਨੀ ਬੜੀ ਵੱਡੀ ਲਈ।
ਬਸ ਕੱਟ ਕੱਟ ਕੇ ਪਾਈ ਜਾਵਾਂਗੇ ਵਿੱਚ ਉਹਦੇ ਚ ਬਾਲਟੀ ਚ।
ਬਸ ਇੱਧਰ ਕੱਟਿਆ ਜਾਣਾ, ਇੱਥੇ ਕਰ ਦਿਆਂਗੇ ਕੱਟ ਕੇ।
ਮੈਂ
ਲਿਆਓ ਆਜੋ ਕਰਾ ਰੁੱਗ ਲਾਓ ਕਰਾ ਇਧਰੋਂ ਆ ਕੇ। ਆ ਜਾ ਵੀ ਜੱਟ ਕੇ ਰੁੱਗ ਲਾ।
ਕੀ
ਇੱਥੇ ਕਰ ਲੈ, ਇੱਥੇ ਬਹਿ ਜਾ।
ਹੂੰ
ਹਾਂ ਲਿਆ ਪਹਿਲਾਂ ਸਾਗ ਚੱਕ ਸਰੋਂ ਦਾ।
ਫਸਟ ਐਕਸਪੀਰੀਅੰਸ।
ਨਹੀਂ ਪਹਿਲਾਂ ਮੂਹਰੋਂ ਗੰਦਲਾਂ ਜਿਹੀਆਂ ਵੀ ਕੱਟਦੇ ਹੁੰਦੇ, ਕਾਚੂ ਵੀ ਲਿਆ ਇੱਕ।
ਹਾਂਜੀ। ਨਹੀਂ ਨਹੀਂ, ਉਹ ਕੋਈ ਕੱਢਦੇ ਹੁੰਦੇ, ਆਪਾਂ ਨਹੀਂ ਕੱਢਦੇ, ਬਸ ਉਹਦੇ ਚੱਲਣ ਦੇ ਕੰਮ ਕਰ।
ਵੇਖੀ ਜਾਊਗੀ।
ਹੂੰ, ਵੇਖੀ ਜਾਊਗੀ ਫਿਰ।
ਉਹ ਮੂਹਰੋਂ ਜਿਹੜੀਆਂ ਮੋਟੀਆਂ ਜਿਹੀਆਂ ਹੁੰਦੀਆਂ। ਲਿਆ ਰੁੱਗ ਲਿਆ ਵਿੱਚੇ ਛੋਲਿਆਂ ਦਾ ਲਿਆ।
ਅੱਜ ਛੋਲਿਆਂ ਦੇ ਨਾਲ ਕੀ ਖੱਟ ਮਿੱਠਾ ਜਿਹਾ ਸਾਗ ਬਣੂਗਾ ਨਾ।
ਹੂੰ
ਮੈਂ ਲੜਦੀ ਸੀ ਕੱਲ ਸਾਗ ਪਿੱਛੇ ਤੇ ਉਹੀ ਸਾਗ ਆਪ ਨੂੰ ਕੁਤਰਨਾ ਪਿਆ ਤੇ ਪਰ ਠੰਡ ਕਰਤੀ ਰੱਬ ਨੇ।
ਆਪ ਨੂੰ ਹੀ ਕੁਤਰਨਾ ਪੈ ਗਿਆ ਨਾ ਤੈਨੂੰ।
ਧੁੱਪ ਨੂੰ ਦੇਖ ਕੇ ਤਾਂ ਫਿਰ ਸਾਗ ਭੈੜਾ ਹੀ ਲੱਗਦਾ।
ਇੰਨਾ ਰੁੱਗ ਨਾ ਲਾਇਆ ਕਰ ਉਹਨੂੰ, ਛੋਟਾ ਲਾ ਮੁੜ ਕੇ ਉਹ ਕਰ ਦਿੰਦਾ ਇਹ।
ਲੈ ਵੀ ਮੰਮੀ ਤਾਂ ਸਾਡੀ ਇਹ ਤੇ ਦੋ ਘੰਟੇ ਲਾਉਂਦੀ, ਅਸੀਂ ਵੜਤਾ ਇੱਕ ਮਿੰਟ ਚ।
ਲੈ ਆ ਕਿੰਨਾ ਪਿਆ ਤੇ ਕਹਿੰਦੇ ਵੜਤਾ।
ਇਹ ਕਿੰਨਾ ਕਹਿ ਤੇ ਰ- ਉਹ ਖਲਿਆਰਿਆ ਪਿਆ ਹੈਗਾ।
ਇਦੂ ਇਦੂ ਜ਼ਿਆਦੇ ਸੀ।
ਖੜ ਗਿਆ ਰੁੱਗ। ਆ ਸਾਈਡ ਤੇ ਕਰੋ ਨਾ, ਇੱਕ ਮਿੰਟ ਖੜ ਜਾਓ। ਆ ਆ ਟੋਕੇ ਜੇ ਸਾਫ਼ ਕਰਨ ਵਾਲੇ ਆ।
ਉਦੋਂ ਆਪਾਂ ਕਿਹਦੇ ਨਾਲ ਚੀਰੀ ਹੁੰਦੇ ਸੀ, ਹੁਣ ਕਿਹਦੇ ਨਾਲ ਚੀਰੀ ਜਾਂਦੇ ਆ?
ਆ ਪਿੱਛੇ ਖਿੱਚੋ ਮਾੜਾ ਜਿਹਾ ਰੁੱਗ।
ਤਾਂ ਹੀ ਤੈਨੂੰ ਆਖਿਆ ਰੁੱਗ ਥੋੜਾ ਲਾ, ਤਾਂ ਹੀ ਤੈਨੂੰ ਕਿਹਾ ਸੀ ਨਾ ਰੁੱਗ ਥੋੜਾ ਲਵਾ।
ਰੁੱਗ ਜ਼ਿਆਦੇ ਲਾਤਾ। ਫਸਟ ਐਕਸਪੀਰੀਅੰਸ ਕਰਨਾ ਪੈਣਾ ਕਈ ਵਾਰੀ, ਕਦੇ ਇਹੋ ਜਿਹਾ ਫੇਰ ਹੀ ਕਦੇ ਟਾਈਮ ਹੁੰਦਾ ਨਹੀਂ ਕੋਈ ਘਰੇ ਹੁੰਦਾ ਤੇ ਸਾਗ ਬਣਾ। ਵੈਸੇ ਕੋਈ ਕਈਆਂ ਭੈਣਾਂ ਆਖਣਗੀਆਂ ਕੋਈ ਬਾਹਲਾ ਵੱਡਾ ਹਿਸਾਬ ਕਿਤਾਬ ਨਹੀਂ ਹੈਗਾ ਇਹ, ਪਰ ਜਦੋਂ ਜਦੋਂ ਕਿਸੇ ਨੇ ਬਣਾਇਆ ਨਾ ਹੋਵੇ ਫਿਰ ਉਹਨੂੰ ਤਾਂ ਬਾਹਲਾ ਹੀ ਵੱਡਾ ਕੰਮ ਲੱਗਦਾ, ਕਿਉਂਕਿ ਬੀਬੀ ਬਣਾਉਂਦੇ ਹੁੰਦੇ ਸੀ, ਹੁਣ ਐਤਕੀ ਮੰਮੀ ਬਣਾਉਣ ਲੱਗੇ ਆ ਤੇ ਫਿਰ ਮੇਰੇ ਵਰਗੀ ਨੇ ਤਾਂ ਨੇੜੇ ਆਉਣਾ ਹੀ ਕੀ ਹੈ ਹਨਾ, ਜਦੋਂ
ਪਰ ਇਹ ਨਹੀਂ ਬਣਾਇਆ ਨਾ ਆਪਾਂ।
ਮੰਮਾ ਪਹਿਲੀ ਵਾਰ ਬਣਾਉਣ ਲੱਗਿਆ।
ਦੋ ਸੱਸਾਂ ਹੈਗੀਆਂ। ਹੂੰ
ਵਿੱਚ ਉਹ ਵੇਖ ਲਈ, ਵਿੱਚ ਕੋਈ ਪੱਠੇ ਪੁੱਠੇ ਜਿਹੇ ਹੋਣ।
ਡੈਡੀ ਵੀ ਪਹਿਲੀ ਵਾਰ ਹੀ ਬਣਾਉਣ ਲੱਗਿਆ ਨਾ, ਹਨਾ ਡੈਡੀ?
ਉਹ ਤਾਂ ਮੰਮੀ ਬੀਬੀ ਨੇ ਛਾਂਟ ਕੇ ਰੱਖਿਆ।
ਤੁਸੀਂ ਵੀ ਡੈਡੀ ਜੀ,
ਮੈਂ ਰੱਖਿਆ ਧੋ ਕੇ
ਤੂੰ ਛਾਂਟਿਆ ਨਹੀਂ ਫਿਰ?
ਡੈਡੀ ਜੀ
ਸਹੀ ਰੱਖਿਆ। ਇੱਕ ਪਾਸੇ ਪਾਲਕ ਰੱਖੀ ਸੀ, ਇੱਕ ਪਾਸੇ ਸਾਗ, ਇੱਕ ਪਾਸੇ ਛੋਲੇ, ਇੱਕ ਪਾਸੇ ਆਹ ਬਾਥੂ ਨਹੀਂ ਪਾਉਣਾ ਸੁੜਿਆ ਜਿਹਾ
ਬਾਥੂ ਕਿਉਂ ਨਹੀਂ ਪਾਉਣਾ?
ਨਹੀਂ ਬਾਥੂ ਬਣਾ ਸੋ ਕੂਲਾ ਨਹੀਂ ਬਣਨਾ ਸਾਗ ਬਾਥੂ ਬਿਨਾਂ।
ਪੱਕਾ
ਡੈਡੀ, ਡੈਡੀ ਤੁਸੀਂ ਵੀ ਹਨਾ ਪਹਿਲਾਂ ਪਹਿ- ਪਹਿਲੀ ਵਾਰ ਪਾ-
ਬਣਾਉਣ ਲੱਗਿਆ, ਕਟਿੰਗ ਕਰਨ ਲੱਗਿਆ।
ਬਣਾਉਣ ਲੱਗੇ ਹੋ ਨਾ ਹਨਾ? ਕਟਿੰਗ ਕਟਿੰਗ ਕਟਿੰਗ।
ਲਾ ਬੇਟਾ, ਚੱਲ ਬੇਟਾ ਪਾਸੇ ਕਰ ਹੱਥ ਲਾ, ਉਹਨੂੰ ਰੋਕ ਲਾ।
ਪਹਿਲੇ ਇਹਨੂੰ ਨਹੀਂ ਬਾਲਾ ਹੈ, ਤੁਸੀਂ ਇਹਨੂੰ ਕੁਤਰੋ।
ਆਹਾ ਇਹ ਆ ਮੁੜ ਕੇ ਮੋਟਾ ਹੋ ਜਾਂਦਾ ਜਦੋਂ ਮੰਨ ਲਾ ਆਪਾਂ ਥੋੜਾ ਰਹਿ ਜਾਂਦਾ ਰੁੱਗ।
ਚਲੋ
ਬਾਹਲਾ ਰੁੱਗ ਵੀ ਨਾ ਹੋਵੇ ਤੇ ਬਾਹਲਾ ਘੱਟ ਵੀ ਨਾ ਹੋਵੇ ਰੁੱਗ।
ਮੰਮੀ ਵਰਗੇ ਕੱਲ ਨੂੰ ਬਲੌਗ 'ਚ ਹੀ ਦੇਖਣਗੇ, ਆਖਣਗੇ ਕਿਵੇਂ ਚੀਰੇ ਸਾਡੇ ਬਿਨਾਂ, ਆਖਣਗੇ ਕੱਲੀ ਨੇ ਤਾਂ ਫੇਰ ਵੀ ਨੀ ਕੱਟੇ, ਨਾਲ ਹੀ ਹੁੰਦੇ ਹਰ ਇੱਕ ਕੰਮ ਦੇ ਵਿੱਚ।
ਬਣੂਗਾ ਯਾਰ।
ਹੂੰ ਸਾਗ ਹੀ ਬਣੂਗਾ ਸਾਗ।
ਤੂੰ ਨਾ ਖਾਈ, ਅਸੀਂ ਤਾਂ ਖਾਵਾਂਗੇ।
ਸਹੀ ਗੱਲ ਆ।
ਚਲ ਖਾ ਲੂੰਗੀ ਮੈਂ। ਲੈ ਹੁਣ ਆ ਗਈ ਨਾ ਲੈਣ ਤੇ।
ਅੱਜ ਅਸੀਂ ਆਪਣੇ ਆਪਾਂ ਨੂੰ ਅੱਜ ਆਪਣੇ ਦੋ ਸਬਸਕ੍ਰਾਈਬਰ ਮਿਲੇ ਆਪਾਂ ਨੂੰ, ਕੁਲਵੀਰ ਭੈਣ ਵਰਗੇ ਤੇ ਵੀਰਪਾਲ। ਇੰਨਾ ਕੁ ਜ਼ਿਆਦਾ ਵਧੀਆ ਲੱਗਿਆ, ਉਹ ਆਖਣ ਹਾਏ ਤੁਸੀਂ ਅੱਜ ਸਾਡੇ ਸਾਹਮਣੇ ਬੈਠੇ ਹੋ। ਮੈਂ ਕਿਹਾ ਆਪਾਂ ਵੀ ਤੁਹਾਡੇ ਵਰਗੇ ਆ। ਤੇ ਕੁਲਵੀਰ ਭੈਣ ਕੇ ਵੀ ਆਪਾਂ ਘਰੇ ਗਏ ਹਨਾ, ਤਾਂ ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਹੋਈ। ਉਹਨਾਂ ਦੀ ਬੇਟੀ ਸੀਗੀ ਕੁਦਰਤ। ਗਗਨ ਆਣ ਕੇ ਹੱਸਣ ਲੱਗ ਗਏ, ਗਗਨ ਕਹਿੰਦੀ ਤੈਨੂੰ ਵਲੌਗ ਵਧੀਆ ਲੱਗਦੇ, ਘਰ ਦੇ ਤਾਂ ਕੰਮ ਦਿਖਾਉਂਦੇ ਹੁੰਦੇ ਰਮਨ।
ਕੁਦਰਤ।
ਕਹਿੰਦੀ ਨਹੀਂ ਮੈਨੂੰ ਵਧੀਆ ਲੱਗਦੇ ਆ। ਸੋਡੇ ਜਿੱਡੀ ਸੀਗੀ।
ਮੰਮਾ ਜੀ ਆ ਕੀ ਆ?
ਹੂੰ ਕਿੱਥੇ?
ਆਹਾ
ਇਹ
ਹੂੰ
ਆਹ ਕੀ ਆ?
ਬਾਥੂ ਆ, ਬਾਥੂ।
ਹੂੰ ਹੂੰ
ਬਾਥੂ।
ਸਹੀ ਤਾਂ ਹੈ।
ਓਏ ਆ ਚੀਜ਼ ਤਾਂ ਕੱਢਦੇ ਆ।
ਉਹ ਤੁਸੀਂ ਕਿੰਨੇ ਈਅਰ ਦੇ ਹੋ?
ਬੱਤੀ।
Thirty two daddy.
ਬੱਤੀ।
ਕੀ ਹੋ ਗਿਆ ਹੁਣ? ਬ੍ਰੇਕਾਂ ਜਿਹੀਆਂ ਲੱਗ ਗਈਆਂ ਨਵੂ।
ਰੋਕਣੀ ਲਾਉਂਦੀ ਤੂੰ ਧਿਆਨ ਨਾਲ ਨਾ ਹੱਥ ਕੰਮ ਹੋਰ ਪਾਸੇ ਬ-
ਲੈ ਹੋਰ ਕੀ, ਬੈਠੀ ਤਾਂ ਤੁਹਾਡੇ ਸਾਹਮਣੇ ਆ। ਨਵੂ ਫੋਨ ਦੇ ਮੈਨੂੰ।
ਇਹਨੂੰ ਮੜਾ ਤੇ ਉਹਦੇ ਚ
ਲਓ ਜੀ, ਸਾਗ ਗਿਆ ਆਪਣਾ
ਚੀਰਿਆ
ਖਤਮ ਉਹ ਕੀ ਪਿਆ?
ਚੀਰਿਆ। ਕੀ ਇਹ ਤਾਂ ਰਹਿਣ।
ਕੁਤਰਿਆ।
ਕੁਤਰਿਆ ਕੁਤਰਿਆ।
ਸਾਰਾ ਟੱਬਰ ਆਲੇ ਦੁਆਲੇ ਹੋ ਕੇ ਬਹਿ ਗਏ ਅਸੀਂ। ਲਓ ਜੀ, ਹੁਣ ਮੈਂ ਮਚਾਉਣੀ ਆ ਅੱਗ, ਤਾਂ ਜਾਣੀ ਕਿ ਮਚਾਈ ਹੋਈ ਰੱਖਿਆ ਹੋਇਆ ਹੈਗਾ ਸਾਗ। ਹੁਣ ਮੈਂ ਇਹਨੂੰ ਪਾ ਕੇ ਨਾ ਪਤੀਲੀ ਦੇ ਵਿੱਚ ਤੇ ਆਪਦੇ ਫਟਾਫਟ ਕੰਮ ਨਿਬੇੜਾ। ਅੱਜ ਤਾਂ ਸਾਰਾ ਦਿਨ ਇੰਨਾ ਕੁ ਜ਼ਿਆਦਾ ਬਿਜ਼ੀ ਸੀ ਨਾ, ਪੁੱਛੋ ਹੀ ਨਾ, ਉਹੀ ਟੱਪ ਗਿਆ, ਰੈਸਟ ਵੀ ਨਹੀਂ ਹੋਈ ਕੋਈ ਦਸ ਮਿੰਟ।
ਪੁੱਤ ਇੱਥੇ ਨਾ ਬੁਰਸ਼ ਜਿਹਾ ਪਿਆ ਹੁੰਦਾ ਇੱਕ, ਕਿੱਧਰ ਗਿਆ ਉਹ? ਇਹ ਝਾੜ ਦੀ ਮਸ਼ੀਨ ਤੇ।
ਹਾਂ,
ਮੰਮਾ ਜੀ, ਮੰਮਾ ਜੀ,
ਕਣੀਆਂ ਜਿਹੀਆਂ ਡਿੱਗਣ ਲੱਗ ਗਈਆਂ। ਪਹਿਲਾਂ ਆਪਾਂ ਧਾਰਾਂ ਕੱਢ ਲਈਏ ਹਨਾ, ਧਾਰਾਂ ਕੱਢੀਏ।
ਇੱਧਰ ਵੀ ਕਿੱਥੇ ਚਾਰ ਲਾਇਆ ਵਾ। ਹੋਰ ਧਾਰਾਂ ਦਾ ਕੰਮ ਨਿਬੜ ਗਿਆ ਕਿਰਾ।
ਹੋਰ ਟਿੱਡੀ ਨੂੰ ਤਾਂ ਫਿਰ ਧਾਰ ਕੱਢਾਂਗੇ ਤਾਂ ਦੁੱਧ ਪੀਊਗਾ ਟਿੱਡੀ ਤਾਂ। ਹਾਂਜੀ,
ਸਮਰੀ ਤੇ ਹਨਾ ਉੱਥੇ ਝਾੜੂ ਮਾਰੀ ਆਂਦੀ, ਘਰੇ ਤਾਂ ਕੋਈ ਕੰਮ ਨਹੀਂ ਕਰਨਾ, ਉੱਥੇ ਜਾ ਕੇ ਕੰਮ।
ਲਓ ਜੀ, ਰਾਧਿਕਾ ਭੈਣ ਦੇ ਨਾ ਕਮੈਂਟ ਆਈ ਜਾਂਦੇ ਸੀ, ਕਹਿੰਦੇ ਨਵਰੀਤ ਨਹੀਂ ਦਿਸੀ, ਦੋ ਦਿਨ ਹੋ ਗਏ, ਕਿਹੜੇ ਚਾਚੇ ਕੇ ਘਰੇ ਚਲੀ ਗਈ? ਆ ਆ ਗਈ।
ਅੱਜ ਅੱਜ ਉੱਧਰ ਸਮਰੀਤ ਗਈ ਵੀ ਹੈ, ਨਵਰੀਤ ਉੱਧਰ।
ਅੱਜ ਸਮਰੀਤ ਉਧਰ ਗਈ ਹੋਈ ਆ ਤੇ ਨਵਰੀਤ ਆ ਗਈ। ਹੈਲੋ ਕਰਦੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਮੰਮਾ ਦੇਖੀ। ਸਤਿ ਸ਼੍ਰੀ ਅਕਾਲ ਮੰਮਾ ਜੀ।
ਸਾਰਿਆਂ ਨੂੰ, ਹਾਂਜੀ।
ਮੰਮਾ ਜੀ ਪਲੀਜ਼ ਮੇਰੀ ਗੱਲ ਮੰਨ ਲਿਓ, ਸੱਚੀ ਸੱਚੀ ਕਰਨੀ ਆ ਹੈ ਵੀ। ਮੰਮਾ ਮੈਂ ਨਾ ਦਾਦੀ ਨੂੰ ਕਹੂੰ, ਦਾਦੀ ਆ ਜਾਊਗੀ।
ਹੂੰ
ਹਾਂ ਤੇ ਮੈਂ ਦਾਦੀ ਨੂੰ ਕਹੂੰਗਾ ਮੈਂ ਨਾ ਇੱਕ ਰੋਟੀ ਟਰਾਈ ਕਰਕੇ ਦੇਣੀ।
ਟਰਾਈ ਕਰਕੇ ਕੋਈ ਨਹੀਂ, ਹੈਗੇ ਅਸੀਂ ਟਰਾਈਆਂ ਕਰਨ ਵਾਲੇ, ਤੇ ਤੂੰ ਕੰਮ ਕਰ।
ਮੰਮਾ ਮ- ਮੰਮਾ ਪਲੀਜ਼ ਮੈਂ ਇੱਕ ਰੋਟੀ ਹੈ ਨਾ ਵੱਡੇ ਚਕਲੇ ਵੇਲੇ ਤੇ ਟਰਾਈ ਕਰਕੇ ਦੇਖੂੰਗਾ।
ਕਰ ਕੀ ਕਰੋ ਕਹਿੰਦੀ ਐ ਕੀ ਕਰੋ ਕਹਿੰਦੀ?
ਠੀਕ ਹੈ, ਹਾਂਜੀ। ਕਹਿੰਦੀ ਮੈਂ ਰੋਟੀ ਪਕਾਉਣੀ ਹੈ।
ਡੈਡੀ ਮੈਂ
ਸਾਡੇ ਵਰਗੇ ਤਾਂ ਟਲਦੇ ਆ ਰੋਟੀਆਂ ਪਕਾਉਣ ਨੂੰ, ਇਹ ਕਹਿੰਦੀਆਂ ਅਸੀਂ ਰੋਟੀਆਂ ਪਕਾਉਣੀਆਂ। ਹਾਂ, ਦੇਖੇ ਮੂੰਹ ਤਾਂ ਕਰ ਕਰਕੇ ਮੈਨੂੰ ਬੁਲਾਈ ਜਾਂਦੀ ਹੈ। ਕੀ ਹੈ? ਸੁਰਮਾ ਪਾਇਆ ਕੁੜੀ ਦੇ ਦੇ ਤਾਂ। ਹੂੰ ਕੀ ਹੈ? ਹੈ ਨਹੀਂ ਮੇਰੇ ਕੋਲ ਕੁਛ ਵੀ ਹਜੇ। ਬਸ ਪੰਜ ਮਿੰਟ ਰੁਕ ਜਾ, ਕੱਢਦੇ ਆ ਧਾਰ। ਖੜ ਜਾ ਖੜ ਜਾ ਖੜ ਜਾ, ਤੜਕੇ ਝਾਤੀ ਕਰੀ ਜਾਵੇ ਇਹ ਵੀ।
ਚਲ ਆਪਾਂ ਕਹਿਣਾ ਪਸ਼ੂਆਂ ਦਾ ਕੰਮ ਨਿਬੇੜ ਕੇ ਪਸ਼ੂ ਅੰਦਰ ਹੁੰਦੇ ਹੋ ਜਾਣਗੇ।
ਹਾਂ ਹਾਂ, ਬਸ ਮੈਂ ਸਾਗ ਦੇਖ ਲਾਂ। ਵਾਹ, ਐਡੀ ਐਡੀ ਬਾਸੀਆਂ, ਐਡੀ ਐਡੀ ਬਾਸੀਆਂ।
ਕਿਹਦੇ ਕਿਹਦਾ ਫੋਨ ਸੀ?
ਭੂਆ ਜੀ ਦਾ।
ਕਾਲੋ ਦਾ?
ਹੂੰ।
ਕੀ ਆਂਦੀ ਸੀ? ਆ ਜਾਓ, ਆ ਮਿਲ ਜਾ।
ਕੁਛ ਨੀ ਕਿਹਾ ਸੀ ਮੈਂ, ਆਉਣਗੇ। ਇਹ ਕੀ ਹੋ ਰਿਹਾ?
ਮੈਂ ਨਾ ਕੋਕਾ ਬੈਕ ਵਾਲੀ ਖੇਡੀ ਜਾਂਦਾ।
ਇੱਕ ਬੰਦਾ ਕੰਮ ਕਰ ਰਿਹਾ, ਬਾਕੀ ਦੇਖ ਰਹੇ ਆ।
ਆ ਜਾ ਬਈ, ਮੈਂ ਦ- ਮੈਂ ਦਾ ਹੀ ਦਿੰਦੀ ਆ। ਕੋਕੋ ਬਾਕੋ ਕੇ ਦਿਓ ਤੰਦੇ ਬਾ।
ਤੜਕੇ ਭਰਾਵਾ ਰੰਗ ਬਹੁਤ ਮੀਂਹ ਆ ਗਿਆ ਤੇ ਢੱਕ ਦਾਂਗੇ ਤਾਂ ਪਈ ਰਹਿੰਦਾ ਹੁਣ। ਢੱਕ ਕੇ ਰੱਖ ਦਾਂਗੇ, ਮੀਂਹ ਆਈ ਜਾਵੇ ਨਾ ਆਈ ਜਾਵੇ।
ਆ ਜਾ ਆ ਜਾ, ਦੇ ਦੇ।
ਬੱਚੀ ਬੰਨਤੀ
ਕਸਮਾ ਕੋ। ਲੱਗੀ।
ਆ, ਟੈਂਕੀ ਭਰ ਕੇ ਬੰਦ ਕਰਤੀ।
ਖੈਰ ਹੁਣ ਹੋਰ ਜਾ ਤੈਨੂੰ।
ਹਾਂਜੀ ਹਾਂ।
ਕੋਕੋ ਬਾਕੋ ਕੇ ਦਿਓ ਤੰਦੇ ਬਾ।
ਕਿਲਵਿਸ਼ ਬਣਿਆ ਬੈਠਾ, ਕਿਲਵਿਸ਼
ਚਲੋ ਅੰਧੇਰਾ ਕਾਇਮ ਰਹੇ।
ਰਹੇਗਾ। ਵਿੱਚ ਦੀ ਤਾਂ ਕਿਣਮਿਣ ਜੀ ਹੋਣ ਲੱਗ ਗਈ ਸੀਗੀ, ਬਟ ਨਹੀਂ ਆਇਆ ਮੀਂਹ।
ਕਿਣਮਣ ਕਣੀ ਜੀ ਕਰਕੇ ਫਿਰ ਆ ਗਿਆ।
ਹੂੰ।
ਤੇਰਾਂ ਦਾ ਕਿਣਮਣ ਕਣੀ ਹੋ ਗਈ ਸੀ।
ਪਕੜ ਲਿਆ।
ਅੰਧੇਰਾ ਕਾਇਮ ਰਹੇਗਾ।
ਤੂੰ ਬੂਟਿਆ ਚੱਲ ਪਾ, ਤੇਰੀ ਬਹੁਤ ਜ਼ਿਆਦਾ ਲੋੜ ਹੈ। ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਇਹ ਫਰੂਟ। ਸੌ ਰੁਪਏ ਕਿਲੋ ਵਿਕਦੇ ਆ, ਹਾਂ ਮੈਨੂੰ ਪਤਾ।
ਚੀਕੂ ਐਤਕੀ ਰਮਨ ਨੇ ਬਹੁਤ ਚੱਬਿਆ।
ਹਾਂ, ਇੱਕ ਦਿਨ ਹੀ ਕਿਹਾ ਸੀ।
ਉਹਦੇ ਮੈਂ ਉਹਦੀ ਨਾ ਇੱਕ ਦਿਨਾਂ ਦੀ ਮਾਂ ਚੀਕੂ ਖਾਣ ਨੂੰ ਜੀ ਕਰਦਾ ਜਿੱਦਾਂ ਦੀ।
ਚੀਕੂ ਬਹੁਤ ਖਾਦੇ ਐਤਕੀ। ਹੋਰ ਸੁਖਜਿੰਦਰ, ਪੇਪਰ ਹੋ ਗਏ?
ਹੋ ਗਿਆ ਬਈ।
ਹੈ ਸੁਖਜਿੰਦਰ?
ਮੂੰਹ ਦਿਖਾ।
ਆ ਦੇਖੋ, ਦੋ ਕੁ ਦਿਨ ਗਰਮੀ ਪਈ ਉਦੋਂ ਤੇ ਸਾਰਾ ਬੂਟਾ ਬਚ ਗਿਆ ਸੀ, ਤੇ ਫੇਰ ਦੇਖੋ ਮੌਸਮ ਜਿਹਾ ਠੀਕ ਹੋ ਗਿਆ ਤੇ ਕਿੱਡਾ ਸੋਹਣਾ ਚੱਲ ਪਿਆ।
ਚੱਲ ਗਈ।
ਹਾਏ ਨਾ ਨਾ, ਪਤਾਣ ਟੁੱਟ ਜੂਗੀ।
ਲੈ ਮੰਮਾ, ਦੇ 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 ਦੇ।
ਬਸ ਆ ਗਿਆ, ਆ ਗਿਆ ਚਾਚੂ ਬਲੌਗ 'ਚ।
ਕਿਆ ਕੀ ਹੁੰਦਾ?
ਹੁਣ ਮੈਂ ਇਹਨੂੰ ਆਖਿਆ ਨੂੰ, ਮੈਂ ਕਿਹਾ ਅੱਜ ਆ ਜਾਓ ਰੋਟੀ ਖਾ ਕੇ ਇੱਧਰ।
ਹਾਂਜੀ। ਘੋਟਾ ਫਿਰ ਬੀਬੀ ਸਾਗ। ਓ ਯਾਰ ਬੀਬੀ ਤੂੰ ਘੋਟ ਦੇ।
ਹੂੰ, ਘੋਟ ਲਾ, ਘੋਟ ਲਾ।
ਹੂੰ, ਕਿਆ ਸਾਗ ਬਣਾਉਂਦੀ ਤਾਂ ਬੀਬੀ ਤੂੰ ਬੁੜੀ ਹੋ ਗਈ। ਮਿਰਚਾਂ ਹੁਣ ਮੰਮੀ ਦਾ ਕੱਢ ਕੇ ਪਾਉਂਗੀ ਸਾਗ।
ਤੇ ਕੱਢਿਆ ਨਹੀਂ ਅਜੇ?
ਉਹ ਦੂਜਾ ਆਦਰ ਜਿਹਾ ਕੱਢ ਤੇ ਜਿਹੜਾ,
ਤੇ ਬਸ ਉਸੇ ਚ ਉਹ ਘੋਟ ਲੂਗੀ।
ਤੇ ਫਿਰ ਮੰਮੀ ਕੱਲ ਨੂੰ ਅੰਨਾ ਆਪਦੇ ਜੋਗਰਾ ਕੱਲ ਨੂੰ ਘੋਟੂਗੀ।
ਕੋਈ ਦਾਲ ਪਈ ਨਹੀਂ।
ਹੈ ਰਮਣ, ਇਹ ਇੱਧਰ ਕਹਿੰਦਾ ਕੀ ਕਹਿੰਦਾ?
ਹਾਂਜੀ ਹਾਂ,
ਕਹਿੰਦਾ ਕਿ ਉਵੇਂ ਹੀ ਬੋਲਿਆ ਕਰੋ ਜਿਵੇਂ ਕਹਿੰਦਾ ਆਫ ਕੈਮਰੇ ਤੋਂ ਬੋਲਦੇ ਆ।
ਉਵੇਂ ਤਾਂ ਬੋਲੀ ਜਾਂਦੇ ਆ।
ਮੈਂ ਕਿਹਾ ਉਵੇਂ ਹੀ ਬੋਲਦੇ ਆ। ਮੈਂ ਕਿਹਾ, ਕਹਿੰਦਾ ਕਿ ਤੁਸੀਂ ਜਦੋਂ ਕੈਮਰਾ ਚੱਲਦਾ ਉਦੋਂ ਕਿ ਬਾਹਲੀਆਂ ਸਿਆਣੀਆਂ ਜਿਹੀਆਂ ਗੱਲਾਂ ਕਰਨ ਲੱਗ ਜਾਂਦੇ ਨਾ।
ਹਾਂ, ਸਿਆਣੇ ਆ ਔਰ ਕਮਲੇ ਆ ਅਸੀਂ।
ਓਏ ਆ ਕੱਢਦਾ
ਹਾਂ, ਕੱਢਦੀ ਮੈਂ ਸਾਗ ਘੋਟ ਲਾ ਪਹਿਲਾਂ, ਸਾਗ ਸਾਗ ਹੋਈ ਜਾਂਦਾ। ਅੱਜ ਮੈਂ ਸਾਗ ਬਣਾ ਕੇ ਬੀਬੀ ਨੂੰ ਚੈੱਕ ਕਰਵਾ ਕੇ ਫਿਰ ਮੈਂ ਦੱਸਦੀ ਹਾਂ ਵੀ ਮੇਰਾ ਫਸਟ ਐਕਸਪੀਰੀਅੰਸ ਕਿੱਦਾਂ ਰਿਹਾ।
ਹਾਂ,
ਨਹੀਂ ਬੀਬੀ, ਤੂੰ ਆ ਜਾ ਚੁੱਲ੍ਹੇ ਕੋਲੇ।
ਚਲ ਬਸ ਇੱਥੇ ਹੀ ਸੂਟ ਮੈਂ ਤਾਂ ਇੱਥੇ ਹੀ ਖਾ ਕੇ ਅੰਦਰ ਜਾ ਵੜਨਾ।
ਬੀਬੀ ਨਹੀਂ ਆਉਂਦੀ, ਨਾ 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 ਨਾ।
ਅੰਦਰ ਖਾ ਰੋਟੀ ਖਾ ਕੇ ਜਾ ਵੜਨਾ।
ਚਲ ਅੱਜ ਬੀਬੀ ਬਾਹਰ ਹੀ ਬੈਠੀ ਰਹਿ ਹਜੇ। ਹਾਂ, ਸਾਗ ਰੋਟੀ ਖਾ ਕੇ ਜਾਇਓ। ਆ ਇੰਨਾ ਕੁ ਸਾਗ ਮੈਂ ਕੱਢ ਕੇ ਰੱਖਤਾ, ਕਿਉਂਕਿ ਮੈਂ ਆਖਿਆ ਇਹ ਫੇਰ ਜਦੋਂ ਕਿਤੇ ਖਾਣਾ ਹੋਇਆ ਦੋ ਦਿਨਾਂ ਨੂੰ ਵੀ ਫੇਰ ਇਹਨੂੰ ਕੀ ਹੁੰਦਾ ਕੀ ਹੁੰਦਾ ਭਾਈ, ਮੈਂ ਤਾਂ ਭੁੱਲ ਗਈ, ਆਲਣ ਪਾ ਦਾਂਗੇ ਤੇ ਫਿਰ ਉਦੋਂ ਨੂਨ ਮਿਰਚ ਪਾ ਕੇ ਤੜਕਾ ਲੱਗ ਜੂਗਾ। ਚਲੋ ਜੀ, ਹੁਣ ਆਪਾਂ ਸਾਗ ਘੋਟ ਦਈਏ। ਲੋ ਜੀ, ਸਾਗ ਆਪਾਂ ਦਿੱਤਾ ਘੋਟ, ਕੁਛ ਕੁ ਆਪਾਂ ਜਿਵੇਂ ਪਹਿਲਾਂ ਦਿਖਾਇਆ ਕੱਢ ਕੇ ਰੱਖਤਾ। ਸਕਸੈਸ ਹੋ ਹੀ ਗਈ ਸਾਗ ਬਣਾਉਣ ਦੇ ਵਿੱਚ। ਵੈਸੇ ਕਹੋਗੇ ਵੀ ਇਹਦੇ 'ਚ ਕੀ, ਜਿਵੇਂ ਕਹਿੰਦੇ ਹੁੰਦੇ ਵੀ ਬਾਲਣ ਨਹੀਂ ਬਣਾਉਣਾ, ਪਰ ਫਿਰ ਵੀ ਮਿਹਨਤ ਤਾਂ ਬੰਦੇ ਦੀ ਵੀ ਇਹ ਤੇ ਲੱਗਦੀ ਹੈ। ਚਲੋ ਜੀ, ਕਿਹੜਾ ਇੰਨਾ ਕੁ ਆਪਾਂ ਬੀਬੀ ਨੂੰ ਫੜਾਉਣੇ ਆ, ਪੁੱਛਦੇ ਆ ਬੀਬੀ ਨੂੰ ਵੀ ਭਾਈ ਕੀ ਇਹਦੇ 'ਚ ਕੋਈ ਘਾਟ ਵਾਧ ਹੈ, ਬੀਬੀ ਦੱਸ ਦੇ। ਨੂਣ ਮਿਰਚ ਦੀ, ਕਿਉਂਕਿ ਮੈਂ ਜ਼ਿਆਦਾ ਨਹੀਂ ਪਾਇਆ, ਮੈਂ ਘੱਟ ਹੀ ਪਾਇਆ ਡਰਦੀ ਨੇ ਨੂਣ ਵਗੈਰਾ। ਮੈਨੂੰ ਐ ਫਿਰ ਜ਼ਿਆਦਾ ਪੈ ਗਿਆ ਤਾਂ ਔਖਾ ਹੋ ਜੂ, ਜੇ ਘੱਟ ਹੋਇਆ ਤਾਂ ਨੂਣ ਮਿਰਚ ਮੁੜ ਕੇ ਪਾਉਣਾ ਸੌਖਾ ਇਹਦੇ 'ਚ, ਹਨਾ। ਇੱਕ ਮਿੰਟ, ਮੈਂ ਰਸੋਈ ਵਾਲੀਆਂ ਲਾਈਟਾਂ ਛੱਡਿਆ ਮੈਂ, ਆਹ ਚੌਂਤਰੇ ਵਾਲੀ, ਫਿਰ ਮੈਨੂੰ ਦੱਸ ਦਿਓ। ਪੱਠੇ ਪਾਤੇ ਕਿ ਨਹੀਂ?
ਪਾ ਤੇ ਇਕੱਠੇ ਤੇ ਧੱਕ ਤੇ ਪਾ ਤੇ
ਫੇਰ ਢੱਕ ਦਿੰਦੇ ਕਿ ਸਾਰੇ ਇਕੱਠੇ ਕਰਤੇ?
ਨਾ, ਇਕੱਠੇ ਕਰਤੇ ਸਾਰੇ, ਇੱਕੋ ਜਿਹੇ ਪਏ ਆ ਸਾਰਿਆਂ ਨੂੰ। ਤੇ ਹੁਣ ਮੈਨੂੰ ਇਹ ਦੱਸ ਦਿਓ ਵੀ ਲੇਟੀ ਕਿੰਨੀ ਕਿੰਨੀ ਕੱਢਣੀ ਹੈ?
ਲੇਟੀ ਦੋ ਕੁ ਧਾਮੇ ਕੱਢਦੇ ਹੁੰਦੇ ਕੁਛ ਚੌਲਾਂ ਜਿਹੇ ਵਾਲਾ ਉਹ।
ਇੱਕ ਚੌਲਾਂ ਵਾਲਾ ਤੇ ਦੂਜੇ
ਉਹ ਚੌਲ ਜੋ ਕੋਈ ਕੋਈ ਖਲ ਪੈ ਜਾਂਦੀ ਹੈ।
ਹੂੰ
ਬਹੁਤ ਹੈ ਸਾਰਾ ਕੁਝ ਮੈਨੂੰ ਤਾਂ ਲੱਗਦਾ।
ਖਲ ਜ਼ਿਆਦਾ ਨਾ ਪਾਇਓ ਫਿਰ ਕੌੜ ਹੈ।
ਚੰਗਾ, ਮੈਨੂੰ ਤਾਂ ਬਹੁਤ ਲੱਗਦਾ ਸਾਰਾ ਕੁਛ।
ਪੱਕਾ ਨੂਨ ਜ਼ਿਆਦਾ ਤਾਂ ਨਹੀਂ?
ਹੂੰ। ਨਾ ਨਾ,
ਮੈਂ ਬਈ ਘੱਟ ਪਾਇਆ ਸੀ ਪਹਿਲਾਂ, ਮੈਂ ਕਿਹਾ ਮੁੜ ਕੇ ਖਾਰਾ ਜਿਹਾ ਚੰਗਾ ਨਹੀਂ ਲੱਗਣਾ।
ਬੀਜਿਆ ਵੀ ਬਹੁਤ ਸੋਹਣਾ।
ਰਿੱਝ ਤਾਂ ਵਧਗਾ ਗਿਆ।
ਹੂੰ, ਮੈਂ ਵੀ ਵੇਲੇ ਘਰ।
ਹੂੰ ਚਾਰ ਵਜੇ ਧਰਿਆ, ਚਾਰ ਸਵਾ ਚਾਰ ਵਜੇ ਸਾਰਾ ਸਾਗ ਪੈ ਗਿਆ ਸੀਗਾ ਪਤੀਲੇ 'ਚ। ਲਓ ਜੀ, ਹੁਣ ਆਪਾਂ ਗੈਸ ਕਰਦੇ ਬੰਦ ਤੇ ਸਾਗ ਹੈ ਜਿਹੜਾ ਬਣ ਗਿਆ। ਬੀਬੀ ਕਹਿੰਦੀ ਵਧੀਆ ਰਿੱਝੇ ਵੀ ਢੱਕ ਦਈਏ। ਤੇ ਹੁਣ ਆਪਾਂ ਲੱਗੀ ਰੋਟੀ, ਹੁਣ ਆਪਾਂ ਰੋਟੀ ਪਕਾ ਕੇ ਜਿਹੜਾ ਬਲੌਗ ਨੂੰ ਕੰਟੀਨਿਊ ਕਰਾਂਗੇ। ਆ ਚੀਜ਼ਾਂ ਜ਼ਿਆਦਾ ਉਹ ਹੋ ਗਈਆਂ, ਚਲੋ ਕੋਈ ਬਾਤ ਨਹੀਂ। ਢੱਕਣ ਕਿੱਧਰ ਗਿਆ? ਇਹਨੂੰ ਇਹਦੇ ਨਾਲ ਢੱਕ ਦਈਏ। ਥੋੜਾ ਥੋੜਾ ਕਰ ਦੇਣੇ, ਫਿਰ ਵੀ ਸਾਗ ਬਣ ਹੀ ਗਿਆ ਬਾਬਾ। ਲਓ ਜੀ, ਲੰਗਰ ਪਾਣੀ ਚੱਲ ਪਿਆ ਹੈ।
ਡੈਡੀ, ਪਾਓ ਵਿੱਚ।
ਵਧੀਆ ਬਣਿਆ, ਬੀਬੀ ਤੇ ਕਹਿੰਦੀ ਵਧੀਆ ਹੈ।
ਬਹੁਤ ਸਵਾਦ ਬਣਾ, ਬਹੁਤ ਸਵਾਦ ਬਣਾ ਸਾਗ।
ਠੀਕ ਹੈ।
ਡੋਲ ਨਾ ਜਾਵੇ, ਦੇਖ ਲਓ।
ਲੋ ਜੀ, ਟਾਈਮ ਹੋਇਆ ਸਵਾ ਸੱਤ। ਸਵਾ ਸੱਤ ਵਜੇ ਨੂੰ ਅਸੀਂ ਆਪਦੀਆਂ ਪਕਾ ਖਾ ਲਈਆਂ ਤੇ ਹੁਣ ਮੈਂ ਫੋਨ ਲਾਦਾ ਚਾਰਜ ਤੇ। ਤੇ
ਜਿਵੇਂ ਕਵੇਲੇ ਜੇ ਧਰਿਆ ਸੀ ਵਧੀਆ ਰਿੱਝ ਗਿਆ।
ਕਿਵੇਂ?
ਜਿਵੇਂ ਕਵੇਲੇ ਧਰਿਆ ਸੀ ਮੈਂ, ਵਧੀਆ ਰਿੱਝ ਗਿਆ।
ਹਾਂ।
ਇੱਕ ਤਾਂ ਉਹ ਇੱਕੋ ਸੇਕ ਪਈ ਗਿਆ ਉਹਦੇ ਚ, ਅੱਗ ਕਿਤੇ ਬੁਝ ਗਈ, ਕਿਤੇ ਮੱਚ ਗਈ, ਤੇ ਵੀ ਜਦੋਂ ਉੱਠ ਖੜ ਕੇ ਫਿਰ ਅੱਗ ਬੁਝ ਜਾਂਦੀ ਹੈ।
ਹੂੰ। ਚਲੋ ਜੀ, ਭਾਂਡੇ ਮਾਂਜ ਲਈਏ, ਫਿਰ ਕਰਦੇ ਹਾਂ ਬਲੌਗ ਨੂੰ ਕੰਟੀਨਿਊ।